ਸੋਫੀਆ ਨੂੰ ਇੱਕ ਗੱਲ ਤਾਂ ਸਮਝ ਆ ਗਈ ਸੀ, ਕੋਈ ਸਿੱਖ ਆਦਮੀ ਉਹਨਾਂ ਨਾਲ ਮੁਲਾਕਾਤ ਕਰਨ ਆਇਆ ਸੀ। ਉਸਨੇ ਆਪਣੇ ਕੱਪੜਿਆਂ ਵਾਲੀ ਅਲਮਾਰੀ ਵਿੱਚ ਹੱਥ ਮਾਰਿਆ। ਉਸ ਕੋਲ ਕੀ, ਉਹਨਾਂ ਤਿੰਨਾਂ ਕੋਲ ਹੀ ਯੂਰਪਨ ਕੱਪੜੇ ਸਨ, ਜਿਹੜੇ ਲਾਹੌਰ ਅਤੇ ਪੰਜਾਬ ਦੇ ਸੱਭਿਆਚਾਰ ਨਾਲ ਮੇਲ ਨਹੀਂ ਖਾਂਦੇ ਸਨ। ਨਾ ਹੀ ਉਹਨਾਂ ਨੂੰ ਪੰਜਾਬੀ ਬੋਲੀ ਦਾ ਇੱਕ ਵੀ ਸ਼ਬਦ ਆਉਂਦਾ ਸੀ। ਸੋਫੀਆ ਸੋਚ ਰਹੀ ਸੀ, ਇਹਨਾਂ ਕੱਪੜਿਆਂ ਵਿੱਚ ਵੇਖ ਕੇ ਉਹ ਸਿੱਖ ਉਹਨਾਂ ਬਾਰੇ ਪਤਾ ਨਹੀਂ ਕਿਵੇਂ ਮਹਿਸੂਸ ਕਰੇ ਤੇ ਜੇ ਉਸ ਨੂੰ ਮਾੜੀ ਮੋਟੀ ਵੀ ਅੰਗਰੇਜ਼ੀ ਨਾ ਆਉਂਦੀ ਹੋਈ ਤਾਂ ਉਸ ਨਾਲ ਗੱਲਬਾਤ ਕਰ ਸਕਣਾ ਵੀ ਸੰਭਵ ਨਹੀਂ ਹੋਵੇਗਾ। ਇਹਨਾਂ ਵਿਚਾਰਾਂ ਵਿੱਚ ਉਲਝੀ ਹੋਈ ਸੋਫੀਆ ਨੇ ਆਪਣੇ ਕੱਪੜੇ ਬਦਲੇ ਤੇ ਡਰਾਇੰਗ ਰੂਮ ਵਿੱਚ ਚਲੀ ਗਈ। ਉਸ ਨੂੰ ਵੇਖ ਕੇ ਸਰਦਾਰ ਗੁਰਚਰਨ ਸਿੰਘ ਖੜਾ ਹੋ ਗਿਆ ਤੇ ਸੋਫੀਆ ਨੇ ਹੱਥ ਮਿਲਾਉਣ ਲਈ ਅੱਗੇ ਕੀਤਾ। ਉਸ ਤੋਂ ਪਹਿਲਾਂ ਹੀ ਸਰਦਾਰ ਨੇ ਆਪਣੇ ਦੋਵੇਂ ਹੱਥ ਜੋੜ ਕੇ ਅਤੇ ਮਾੜਾ ਜਿਹਾ ਸਿਰ ਨਵਾ ਕੇ ਉਸ ਨੂੰ ਸਤਿ ਸ਼੍ਰੀ ਅਕਾਲ ਕਹੀ। ਸੋਫੀਆ ਨੇ ਉਸ ਨੂੰ ਬੈਠਣ ਦਾ ਇਸ਼ਾਰਾ ਕੀਤਾ ਤੇ ਆਪ ਸਾਹਮਣੇ ਕੁਰਸੀ ਤੇ ਬੈਠ ਗਈ। "ਮੇਰਾ ਨਾਂ ਗੁਰਚਰਨ ਸਿੰਘ ਹੈ ਤੇ ਮੈਂ ਤੁਹਾਡੇ ਪਿਤਾ ਜੀ ਦਾ ਦੂਰ ਦਾ ਰਿਸ਼ਤੇਦਾਰ ਹਾਂ। ਮੈਨੂੰ ਤੁਹਾਡੇ ਆਉਣ ਦਾ ਪਤਾ ਲੱਗਾ ਤੇ ਮੈਂ ਤੁਹਾਡੇ ਨਾਲ ਮਿਲਣਾ ਚਾਹੁੰਦਾ ਸੀ। ਤੁਹਾਡਾ ਐਡਰੈਸ ਮੈਨੂੰ ਮਿਲ ਗਿਆ ਤੇ ਮੈਂ ਹਾਜ਼ਰ ਹੋ ਗਿਆ ਹਾਂ।" ਗੁਰਚਰਨ ਦੀ ਅੰਗਰੇਜ਼ੀ ਠੀਕ-ਠਾਕ ਸੀ। ਇੰਨੀ ਚਿਰ ਵਿੱਚ ਕੈਥਰੀਨ ਤੇ ਬੰਬਾ ਵੀ ਆ ਗਈਆਂ। ਉਹਨਾਂ ਨੇ ਆਪਣੀ ਜਾਣ ਪਹਿਚਾਣ ਕਰਾਈ। ਸੋਫੀਆ ਨੂੰ ਮਹਿਸੂਸ ਹੋਇਆ ਜਿਵੇਂ ਉਹਨਾਂ ਨੂੰ ਮਿਲ ਕੇ ਗੁਰਚਰਨ ਸਿੰਘ ਨੂੰ ਸੱਚੀ ਹੀ ਦਿਲੀ ਖੁਸ਼ੀ ਹੋਈ ਸੀ। ਉਹ ਕੁਝ ਦੇਰ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਰਹੇ ਤੇ ਹੌਲੀ-ਹੌਲੀ ਉਹ ਆਪਣੇ ਵਿੱਚ ਇੱਕ ਸਾਂਝ ਜਿਹੀ ਮਹਿਸੂਸ ਕਰਨ ਲੱਗੇ। "ਤੁਸੀਂ ਮੇਰੀਆਂ ਭੈਣਾਂ ਹੋ, ਰਿਸ਼ਤੇ ਵਿੱਚੋਂ ਹੀ ਸਹੀ। ਮੇਰੀ ਬੇਨਤੀ ਹੈ, ਲਾਹੌਰ ਵਿੱਚ ਰਹਿੰਦਿਆਂ ਕੁਝ ਕੁ ਇੱਥੋਂ ਦੀਆਂ ਰਹੁ ਰੀਤਾਂ ਅਨੁਸਾਰ ਕੱਪੜੇ ਪਹਿਨਣ ਬਾਰੇ ਵਿਚਾਰ ਕਰੋ। ਲੋਕ ਤੁਹਾਡੀ ਬਹੁਤ ਇੱਜ਼ਤ ਕਰਦੇ ਹਨ ਤੇ ਇਸ ਨੂੰ ਕਾਇਮ ਰੱਖਣ ਲਈ ਨਿੱਕੀਆਂ-ਨਿੱਕੀਆਂ ਗੱਲਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ।" ਗੁਰਚਰਨ ਸਿੰਘ ਨੇ ਆਪਣੀ ਰਾਏ ਬਹੁਤ ਨਿਮਰਤਾ ਨਾਲ ਰੱਖੀ ਅਤੇ ਰਾਜਕੁਮਾਰੀਆਂ ਨੂੰ ਪਸੰਦ ਵੀ ਆਈ।
ਇਸ ਕਿਤਾਬ ਨੂੰ ਪੂਰਾ ਸੁਣਨ ਲਈ ਅੱਜ ਹੀ ਡਾਊਨਲੋਡ ਕਰੋ ਵਿਰਾਸਤ ਐਪ, ਪਲੇ ਸਟੋਰ ਅਤੇ ਐਪ ਸਟੋਰ ਉੱਪਰ ਉਪਲਬਧ।